ਤੁਰੂਗੀ, ਪਰ ਗੱਲਬਾਤ ਜਿਹੜੀ ਅੱਗੇ ਨਹੀਂ ਤੁਰੀ ਤੇ ਅੱਠ ਨੂੰ ਦੁਬਾਰੇ ਇਹਨਾਂ ਨੇ ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂਆਂ ਨੇ ਫੈਸਲਾ ਕੀਤਾ ਹੈ ਵੀ ਇੱਕ ਸੌ ਇੱਕ ਬੰਦਿਆਂ ਦਾ ਜਥਾ ਜਿਹੜਾ ਦਿੱਲੀ ਜਾਇਆ ਕਰੇਗਾ, ਪੰਦਰਾਂ ਕਿਲੋਮੀਟਰ ਜਿਹੜਾ ਤੈਅ ਕਰੇਗਾ। ਤੇ ਉਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਸੁਣਦੇ ਆ ਕੀ ਕਹਿੰਦੇ ਨੇ। ਇਹ ਨਾਰੇ ਲੱਗ ਰਹੇ ਨੇ ਕਿਸਾਨਾਂ ਵੱਲੋਂ, ਕਿਸਾਨਾਂ ਵੱਲੋਂ ਨਾਰੇ ਜਿਹੜੇ ਲਗਾਏ ਜਾ ਰਹੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ ਵੀ ਇਧਰੋਂ ਕੋਈ ਅਥਰੂ ਗੈਸ ਦਾ ਗੋਲਾ ਵੀ ਸਿੱਟਿਆ ਜਾ ਸਕਦਾ ਏ, ਅਥਰੂ ਗੈਸ ਦਾ ਗੋਲਾ ਜਿਹੜਾ ਸਿੱਟਿਆ ਜਾ ਸਕਦਾ ਹੈ। ਗੱਲ ਬਾਪੂ ਜੀ ਕੀ ਗੱਲ ਹੋ ਗਈ ਜੀ, ਅੱਗੇ ਨਹੀਂ ਜਾਣ ਦੇ ਰਹੇ?
ਅਹ ਅਸੀਂ ਦਿੱਲੀ ਜਾਣਾ ਕਿ ਮੰਗਾਂ ਜਿਹੜੀਆਂ ਸਾਡੀਆਂ ਪੈਂਡਿੰਗ ਆ ਉਹ ਮਨਾਉਣ ਦੀ ਖਾਤਰ ਜਾਣਾ ਹੈ।
ਨਹੀਂ ਕੋਈ ਰਸਤਾ ਛੱਡ ਨਹੀਂ ਰਹੇ, ਪੈਦਲ ਫਿਰ ਤੁਸੀਂ ਕਿੱਦਾਂ ਜਾਓਗੇ?
ਇਹ ਸਾਨੂੰ
ਐਡਾ ਵੱਡਾ ਤਾਂ ਇਹਨਾਂ ਨੇ ਜਿਹੜਾ ਪੂਰੇ ਬੈਰੀਅਰ ਲਾਇਆ ਹੋਇਆ ਏ ਤੇ ਜਿਹੜੀਆਂ ਤਾਰਾਂ ਤਾੜੀਆਂ ਲਗਾਈਆਂ ਗਈਆਂ ਨੇ।
ਨਹੀਂ ਨਹੀਂ ਨਹੀਂ, ਪਰ ਸਾਨੂੰ ਇਹਨਾਂ ਨੇ ਪਹਿਲਾਂ ਕਿਹਾ ਨਾ ਵੀ ਤੁਸੀਂ ਖਾਲੀ ਹੱਥ ਆਓ, ਟਰੈਕਟਰਾਂ ਤੁਰ ਕੇ ਜਾ ਸਕਦੇ ਆ, ਪਰ ਪ੍ਰਸ਼ਾਸਨ ਝੂਠਾ ਸੀ, ਝੂਠੇ ਨਹੀਂ ਗੇ।
ਉਹੀ ਗੱਲ ਕਰਦੇ ਆ ਜੀ, ਜਦੋਂ ਪਹਿਲਾਂ ਕਹਿੰਦੇ ਸੀ ਵੀ ਟਰਾਲੇ ਨਾਲ ਆਓ ਤੁਸੀਂ, ਹੁਣ ਪੈਦਲ ਕਿਹਾ, ਹੁਣ ਪੈਦਲ ਵੀ ਨਹੀਂ ਜਾਣ ਦੇ ਰਹੇ।
ਇਹ ਸਰਾਸਰ ਧੱਕਾ ਕਿਸਾਨੀ ਨਾਲ, ਇਸ ਕਰਕੇ ਜੀ ਇੱਕ ਪਾਸੇ ਉਹਨਾਂ ਨੂੰ ਅੰਨਦਾਤਾ ਕਿਹਾ ਜਾ ਰਿਹਾ।
ਤੇ ਦੇਖੋ ਤੁਸੀਂ ਸਪਰੇਅ, ਮੈਂ ਕੈਮਰਾਮੈਨ ਨੂੰ ਕਹੂੰਗਾ ਸਪਰੇਅ ਜਿਹੜੀ ਸਪਰੇਅ ਸਪਰੇਅ ਦੇਖੋ, ਸਪਰੇਅ ਪਾਈ ਜਾ ਰਹੀ ਹੈ, ਜਿਹੜੀ ਸਪਰੇਅ ਪਾਈ ਜਾ ਰਹੀ ਹੈ ਕਿਸਾਨਾਂ ਦੇ ਉੱਤੇ ਜਿਹੜੇ ਅੱਗੇ ਵਧ ਰਹੇ ਨੇ। ਜਿਹੜੀ ਤੁਸੀਂ ਕ- ਤਸਵੀਰਾਂ ਦਿਖਾਓ ਸਪਰੇਅ ਜਿਹੜੀ ਸਪਰੇਅ, ਬਾਪੂ ਜੀ ਬਾਪੂ ਜੀ ਸਪਰੇਅ ਪਾਈ ਜਾ ਰਹੀ ਹੈ ਜੀ।
ਹਾਂ, ਅਸੀਂ ਤੇ ਹੱਥ ਵੀ ਨਹੀਂ ਪਾਇਆ, ਅਸੀਂ ਆਪਣੇ ਹੱਕ ਮੰਗਣ ਨਹੀਂ ਜਾਂਦੇ ਹਾਂ। ਸਾਨੂੰ ਕਹਿੰਦੇ ਦਿੱਲੀ ਵਾਲੇ ਤੇ ਇਹ ਵੀ ਦਿਖਾਓ ਆਪਦਾ ਤੇ ਆਧਾਰ ਕਾਰਡ ਦਿਖਾਓ, ਹੋਰ ਪ੍ਰੂਫ ਦਿਖਾਓ। ਅਸੀਂ ਦੱਸ ਆਪਦੇ ਆਪਦੇ ਪੰਜਾਬ 'ਚ ਹੀ ਦਿਖਾਉਣ ਲੱਗ ਜੀਏ ਪ੍ਰੂਫ ਤੇ।
ਬਾਈ ਜੀ ਆ ਸਪਰੇਅ ਪਾਈ ਜਾ ਰਹੀ ਹੈ, ਕੀ ਕਹੋਗੇ ਜੀ?
ਆ ਸਪਰੇਅ ਪਾਈ ਜਾ ਰਹੀ ਹੈ, ਕੋਈ ਸਪਰੇਅ ਪਾਈ ਜਾ ਰਹੀ ਹੈ ਯਾਰ, ਤੁਹਾਨੂੰ ਪਤਾ ਲੱਗੂਗਾ।
ਤੇ ਤੁਸੀਂ ਦੇਖ ਰਹੇ ਹੋ ਜਿਹੜਾ ਕਰਨਾ ਇੱਥੇ ਮੁਸ਼ਕਿਲ ਹੋ, ਜਿਹੜੀ ਸਪਰੇਅ ਆ ਪੂਰੀ ਹਲਕ ਨੂੰ ਜਿਹੜੀ ਚੜ ਰਹੀ ਹੈ, ਖੜਨਾ ਇੱਥੇ ਮੁਸ਼ਕਿਲ ਹੋਇਆ ਵਾ। ਤੇ ਸਪਰੇਅ ਜਿਹੜੀ ਪਾਈ ਜਾ ਰਹੀ ਹੈ ਤੇ ਹਲਕੀ ਹਲਕੀ ਬੂੰਦਾਬਾਰੀ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ। ਜਿਹੜਾ ਅਥਰੂ ਗੈਸ ਦਾ ਗੋਲਾ ਸਿੱਟਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਜਾ ਰਹੇ ਨੇ, ਦੁਬਾਰੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ ਦੁਬਾਰਾ, ਜੋ ਬੜਾ ਅੱਖਾਂ ਲਈ ਨੁਕਸਾਨ ਕਰਦਾ ਹੈ। ਅੱਖਾਂ ਦੇ ਵਿੱਚੋਂ ਹੰਝੂ ਜਿਹੜੀ ਬੜਾ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਬ- ਧੂੰਆਂ ਬੜਾ ਖਤਰਨਾਕ ਅੱਖਾਂ ਦੇ ਲਈ ਤੇ ਸਾਹ ਵੀ ਸਾਹ ਲੈਣ ਦੇ ਵਿੱਚ ਦਿੱਕ- ਦਿੱਕਤ ਆ ਰਹੀ ਹੈ ਤੇ ਜਿਹੜਾ ਬੜਾ ਧੂੰਆਂ ਖਤਰਨਾਕ ਹੈ ਅਥਰੂ ਗੈਸ ਦਾ, ਤੇ ਜਿਹੜਾ ਦੁਬਾਰੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਅਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਦੁਬਾਰੇ, ਤੁਸੀਂ ਦੇਖ ਸਕਦੇ ਹੋ।
ਇਸ ਨੂੰ ਜਿਹੜਾ ਧੂੰਆਂ ਇਸ ਸਾਈਡ ਨੂੰ ਆ ਰਿਹਾ, ਕਿਉਂਕਿ ਪਿਛਲੀ ਵਾਰ ਜਦੋਂ ਛੇ ਤਰੀਕ ਨੂੰ ਗਏ ਸੀਗੇ, ਪਹਿਲਾ ਜਥਾ ਗਿਆ ਸੀ, ਪਹਿਲਾ ਧੂੰਆਂ ਦੂਜੀ ਸਾਈਡ ਸੀਗਾ ਤੇ ਹੁਣ ਧੂੰਆਂ ਪੰਜਾਬ ਵਾਲੀ ਸਾਈਡ ਨੂੰ ਆ ਰਿਹਾ। ਅੱਥਰੂ ਗੈਸ ਦਾ ਧੂੰਆਂ ਬੜਾ ਖਤਰਨਾਕ ਆ, ਬਹੁਤ ਖਤਰਨਾਕ ਧੂੰਆਂ ਜੋ ਅੱਖਾਂ ਨੂੰ ਬੜਾ ਨੁਕਸਾਨ ਪਹੁੰਚਾ ਰਿਹਾ। ਅੱਖਾਂ ਵਿੱਚੋਂ ਤੁਸੀਂ ਹੰਝੂ ਦੇਖ ਸਕਦੇ ਹੋ। ਤੁਸੀਂ ਮੇਰੇ ਮੈਂ ਕੈਮਰਾਮੈਨ ਨੂੰ ਕਹੂੰਗਾ ਜੀ, ਅੱਖਾਂ ਵਿੱਚੋਂ ਤੁਸੀਂ ਹੰਝੂ ਦੇਖ ਸਕਦੇ ਹੋ। ਜਿਹੜਾ ਅੱਥਰੂ ਗੈਸ ਦਾ ਗੋਲਾ ਹੈ, ਇਹ ਬੁਰਾ ਹਾਲ ਕਰਦਾ ਪੂਰਾ, ਅੱਖਾਂ ਵਿੱਚੋਂ ਜਿਹੜਾ ਪਾਣੀ ਕਰ ਦਿੱਤਾ ਤੇ ਜਿਹੜੀ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ। ਤੁਸੀਂ ਕਿਸਾਨ ਦੇਖੋ ਜਿਹੜੇ ਅੱਗੇ ਖੜੇ ਨੇ, ਕਿਵੇਂ ਦਿੱਕਤ ਦਾ ਸਾਹਮਣਾ ਕਰ ਰਹੇ ਨੇ। ਅੱਥਰੂ ਗੈਸ ਨੂੰ ਪੂਰਾ ਤੇ ਪ੍ਰਬੰਧ ਵੀ ਕੀਤਾ ਗਿਆ ਹੈ। ਗਿੱਲੀਆਂ ਬੋਰੀਆਂ ਜਿਹੜੀਆਂ ਲਿਜਾਈਆਂ ਗਈਆਂ ਨੇ, ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਥਰੂ ਗੈਸ ਦੇ ਗੋਲੇ ਨੂੰ। ਤੁਸੀਂ ਮਾਹੌਲ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ, ਜਾਂ ਦੇਖ ਸਕਦੇ ਹੋ ਜਿਹੜਾ ਅੱਥਰੂ ਗੈਸ ਦੇ ਗੋਲੇ ਉੱਤੋਂ ਸੁੱਟੇ ਜਾ ਰਹੇ ਨੇ। ਬੜੇ ਬਾਬਾ ਜੀ ਦੇ ਅੱਥਰੂ ਗੈਸ ਦਾ ਗੋਲਾ ਜਿਹੜਾ ਲੱਗਿਆ ਹੈ। ਬਾਪੂ ਜੀ, ਅੱਥਰੂ ਗੈਸ ਦਾ ਗੋਲਾ ਜਿਹੜਾ ਵੱਜਿਆ ਬਾਪੂ ਜੀ ਦੇ, ਗੋਲੇ ਸਿੱਟੇ ਜਾ ਰਹੇ ਨੇ ਉਧਰੋਂ ਹਰਿਆਣਾ ਵਾਲੇ ਪਾਸਿਓਂ ਪ੍ਰਸ਼ਾਸਨ ਵੱਲੋਂ, ਜਿਹੜੇ ਜਵਾਨਾਂ ਵੱਲੋਂ ਗੋਲੇ ਸਿੱਟੇ ਜਾ ਰਹੇ ਨੇ ਤੇ ਜਿਹੜੀਆਂ ਐਂਬੂਲੈਂਸਾਂ ਵੀ ਤਿਆਰ ਖੜੀਆਂ ਨੇ ਤੇ ਐਂਬੂਲੈਂਸ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਟਕਰਾਓ ਦੀ ਜਿਹੜੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇਹ ਕਿਸਾਨਾਂ ਨੂੰ ਆਸਾਨੀ ਨਾਲ ਨਹੀਂ ਲੰਘਣ ਦਿੱਤਾ ਜਾ ਰਿਹਾ, ਰੋਕਿਆ ਜਾ ਰਿਹਾ ਸ਼ੰਭੂ ਬਾਰਡਰ ਤੇ। ਜਦੋਂ ਕਹਿੰਦੇ ਸੀ ਪੈਦਲ ਪੈਦਲ ਤੁਸੀਂ ਜਾ ਸਕਦੇ ਹੋ, ਸਰਕਾਰ ਆਪਣੀ ਜਿਹੜੀ ਗੱਲ ਤੋਂ ਮੁੱਕਰੀ ਹੈ, ਆਪਣੀ ਜ਼ੁਬਾਨ ਤੋਂ ਮੁੱਕਰੀ ਹੈ। ਜਿਹੜਾ ਦੁਬਾਰਾ ਫਿਰ ਜਿਹੜਾ ਅੱਥਰੂ ਗੈਸ ਦਾ ਗੋਲਾ ਸੁੱਟਿਆ ਗਿਆ, ਤੁਸੀਂ ਦੇਖ ਸਕਦੇ ਹੋ ਕਿਸਾਨ ਥੋੜਾ ਜਿਹਾ ਅੱਗੇ ਵੱਧਦੇ ਨੇ ਤਾਂ ਉਹਨਾਂ ਵੱਲੋਂ ਅੱਥਰੂ ਗੈਸ ਦਾ ਗੋਲਾ ਸੁੱਟਿਆ ਜਾ ਰਿਹਾ ਹੈ। ਜਿਹੜਾ ਧੂਆਂ, ਧੂਏ ਦੀ ਹਵਾ ਪੰਜਾਬ ਵਾਲੀ ਸਾਈਡ ਨੂੰ ਦਿਖ ਰਹੀ ਹੈ ਤੇ ਉੱਥੇ ਜੰਮ ਕੇ ਨਾਅਰੇਬਾਜ਼ੀ ਵੀ ਹੋ ਰਹੀ ਹੈ ਇੱਕ ਪਾਸਿਓਂ ਤੇ ਦੂਜੇ ਪਾਸਿਓਂ ਵੀ ਗੁੱਸਾ ਦਿਖ ਰਿਹਾ ਤੇ ਇੱਧਰ ਜਵਾਨਾਂ ਵਾਲੇ ਪਾਸਿਓਂ ਵੀ ਗੁੱਸਾ ਦਿਖ ਰਿਹਾ ਤੇ ਫਾਇਰ ਵੀ ਕੀਤਾ ਜਾ ਰਿਹਾ ਤੇ ਦੁਬਾਰੇ ਜਿਹੜੇ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਅੱਥਰੂ ਗੈਸ ਗੋਲਾ ਦਾਗਣ ਦੇ ਲਈ। ਤੁਸੀਂ ਦੇਖ ਸਕਦੇ ਹੋ ਦੁਬਾਰੇ ਜਿਹੜਾ ਮਾਹੌਲ ਤਣਾਅਪੂਰਨ ਹੋਇਆ ਹੈ ਸ਼ੰਭੂ ਬਾਰਡਰ ਤੇ। ਅੱਥਰੂ ਗੈਸ ਦਾ ਗੋਲਾ ਜਿਹੜਾ ਸਿੱਟਿਆ ਜਾ ਰਿਹਾ, ਜੋ ਕਿ ਅੱਜ ਹਵਾ ਵੀ ਪੰਜਾਬ ਵਾਲੀ ਸਾਈਡ ਚੱਲ ਰਹੀ ਹੈ, ਕਿਉਂਕਿ ਅੱਖਾਂ ਨੂੰ ਬੜਾ ਖਤਰਨਾਕ, ਅੱਖਾਂ ਲਈ ਪੂਰਾ ਖਤਰਨਾਕ ਹੈ। ਬਾਪੂ ਜੀ, ਦੂਜੀ ਵਾਰੀ ਜਿਹੜਾ ਜਥਾ ਜਾ ਰਿਹਾ ਇੱਕ ਸੌ ਇੱਕ ਬੰਦਿਆਂ ਦਾ, ਦੁਬਾਰੇ ਫੇਰ ਨਹੀਂ ਜਾਣ ਦਿੱਤਾ ਜਾ ਰਿਹਾ, ਕੀ ਅੱਗੇ ਕੀ ਕਿਉਂ ਰੋਕ ਰਹੇ ਨੇ?
ਇਹ ਮਾੜੀਆਂ ਨੀਤੀਆਂ ਮੋਦੀ ਸਰਕਾਰ ਦੀਆਂ, ਜਿਹੜਾ ਸਾਨੂੰ ਜਾਣ ਨਹੀਂ ਦੇ ਰਿਹਾ ਅੱਗੇ, ਸਮਝ ਗਏ। ਸਪਰੇਅ ਗੇ ਮਾਰ ਰਹੇ ਆ ਮੂਹਰੇ ਤੇ, ਗੰਦੀ ਜ਼ਹਿਰੀਲੀ ਸਪਰੇਅ ਮਾਰ ਰਹੇ ਆ ਸਾਡੇ ਮ- ਨੱਕ ਦੇ ਉੱਤੇ, ਅੱਖਾਂ ਦੇ ਉੱਪਰ। ਇਹ ਬੁਰਾ ਹਾਲ ਕਰਤਾ ਸਪਰੇਅ ਮਾਰ ਮਾਰ ਕੇ ਇਹਨਾਂ ਨੇ।
ਉਹ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਤੁਸੀਂ ਪਿੱਛੇ ਜਾਓ, ਤੁਸੀਂ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਜਾਣ ਲਈ, ਜਾਂ ਤੁਹਾਨੂੰ ਨਾਂ ਲੈ ਕੇ ਦਿਓ।
ਪਰਮਿਸ਼ਨ ਦੀ ਤਾਂ ਲੋੜ ਹੀ ਨਹੀਂ ਕਿ ਅਸੀਂ ਕਿਹੜਾ ਕੋਈ ਉੱਥੇ ਪਾਕਿਸਤਾਨ ਜਾ ਰਹੇ ਹਾਂ ਪਰਮਿਸ਼ਨ ਲੈਣ ਵਾਸਤੇ, ਦਿੱਲੀੋਂ ਜਾ ਰਹੇ ਹਾਂ ਜੀ ਅਸੀਂ, ਪਰਮਿਸ਼ਨ ਦੀ ਸਾਨੂੰ ਕੀ ਲੋੜ ਹੈ ਇੱਥੇ?
ਨਹੀਂ, ਤੁਸੀਂ ਸ਼ਾਂਤਮਈ ਜਾ ਰਹੇ ਹੋ ਜੀ। ਦੁਬਾਰੇ ਦੁਬਾਰੇ ਫੇਰ ਇਹ ਗੋਲੇ ਸਿੱਟ ਰਹੇ ਨੇ ਤੇ ਅਥਰੂ ਕਹਿੰਦੇ ਗੋਲੇ ਵੀ ਸਿੱਟ ਰਹੇ ਨੇ, ਤੁਸੀਂ ਕਹਿੰਦੇ ਸਪਰੇਅ ਵੀ ਮਾਰ ਰਹੇ ਨੇ।
ਸਪਰੇਅ ਮਾਰ ਰਹੇ ਆ ਤੇ ਉੱਥੋਂ ਬਾਹਰੋਂ ਬਾਹਰ ਕਦੀ ਕੁਛ ਪਾ ਕੇ ਦਿੰਦੇ ਆ, ਉਸ ਵੇਲੇ ਪਾਣੀ ਪੀ ਲਓ, ਇਹ ਪੀ ਲਓ, ਉਹਦੇ 'ਚ ਵੀ ਜ਼ਹਿਰ ਪਾ ਕੇ ਦੇ ਰਹੇ ਆ ਅੰਦਰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਉਹਨਾਂ ਲੰਗਰ ਵੀ ਵਰਤਾ ਰਹੇ ਹੋ, ਤੁਸੀਂ ਲੰਗਰ ਵੀ ਵਰਤਾ ਰਹੇ ਹੋ, ਜਵਾਨਾਂ ਨੂੰ ਦੇ ਰਹੇ ਹੋ ਲੰਗਰ ਆਪਣੇ ਵੱਲੋਂ, ਕਿਸਾਨੀ ਅੰਦੋਲਨ ਵੱਲੋਂ ਤਾਂ ਪਾਣੀ ਦੀ ਬੋਤਲਾਂ ਵੀ ਦੇ ਰਹੇ ਹੋ, ਉਹ ਫੇਰ ਵੀ ਤੁਹਾਡੇ ਨਾਲ ਧੱਕਾ ਕਰ ਰਹੇ ਨੇ।
ਇਹਨਾਂ ਨੇ ਫੇਰ ਵੀ ਧੱਕਾ ਕਰ ਰਹੇ ਆ ਸਾਡੇ ਨਾਲ। ਹਾਂਜੀ।
ਫਿਰ ਕੀ ਹੱਲ ਨਿਕਲੂਗਾ ਅੱਗੇ ਜਾਣ ਦਾ, ਕਿਵੇਂ ਤਰੀਕਾ, ਕੋਈ ਕੀ ਤਰੀਕਾ ਨਿਕਲੂ?
ਸਲਾਹ ਕਰਾਂਗੇ, ਸਾਡੇ ਪ੍ਰਸ਼ਾਸਨ ਨਾਲ, ਵੱਡੇ ਆਗੂਆਂ ਨਾਲ ਸਲਾਹ ਕਰਾਂਗੇ, ਉਸ ਤੋਂ ਬਾਅਦ ਜੋ ਉਹ ਕਹਿਣਗੇ ਉਸ ਹਿਸਾਬ ਨਾਲ ਚੱਲਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਦੁਬਾਰਾ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤੇ ਸਪਰੇਅ ਜਿਹੜੀ ਅੱਖਾਂ ਦੇ ਵਿੱਚ ਪਾਈ ਜਾ ਰਹੀ ਹੈ ਜੋ ਅੱਗੇ ਵਧ ਰਹੇ ਨੇ ਕਿਸਾਨ, ਤੇ ਦੁਬਾਰੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਤੁਸੀਂ ਪਿੱਛੇ ਹਟ ਜਾਓ, ਕਾਨੂੰਨ ਦੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਦੀ ਜਿਹੜੀ ਕੋਸ਼ਿਸ਼ ਨਾ ਕਰੋ। ਤੇ ਇੱਥੇ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਦਾਗੇ ਗਏ ਨੇ ਤੇ ਸਪਰੇਅ ਜਿਹੜੀ ਉਹਨਾਂ ਦੇ ਅੱਖਾਂ ਵਿੱਚ ਪਾਈ ਜਾ ਰਹੀ ਹੈ। ਬਾਰ-ਬਾਰ ਜਿਹੜੀ ਅਨਾਉਂਸਮੈਂਟਾਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵਾਰ-ਵਾਰ ਵੀ ਤੁਸੀਂ ਪਿੱਛੇ ਹਟ ਜਾਓ। ਜਵਾਨਾਂ ਵੱਲੋਂ ਇੱਕ ਪਾਸੇ ਜਵਾਨ ਨੇ ਤੇ ਦੂਜੇ ਪਾਸੇ ਕਿਸਾਨ ਨੇ, ਦੋਨਾਂ ਵਿੱਚ ਜਿਹੜਾ ਆਪਸੀ ਜਿਹੜਾ ਟਕਰਾਓ ਇਹ ਦੂਜੀ ਵਾਰੀ ਹੋ ਰਿਹਾ, ਕਿਉਂਕਿ ਪਹਿਲੀ ਜਿਹੜਾ ਪਹਿਲਾ ਜਥਾ ਗਿਆ ਸੀ ਛੇ ਤਰੀਕ ਨੂੰ ਗਿਆ ਸੀ, ਛੇ ਦਸੰਬਰ ਨੂੰ ਜਿਹੜਾ ਪਹਿਲਾ ਜਥੇ ਦੀ ਕਾਲ ਦਿੱਤੀ ਸੀ ਤੇ ਅੱਜ ਅੱਠ ਦਸੰਬਰ ਹੈ। ਇੱਕ ਦਿਨ ਦਾ ਟਾਈਮ ਵੀ ਦਿੱਤਾ ਸੀ ਸਰਕਾਰ ਨੂੰ ਵੀ ਕੋਈ ਗੱਲਬਾਤ ਅੱਗੇ ਤੁਰੂਗੀ, ਪਰ ਗੱਲਬਾਤ ਜਿਹੜੀ ਅੱਗੇ ਨਹੀਂ ਤੁਰੀ। ਤੇ ਅੱਠ ਨੂੰ ਦੁਬਾਰੇ ਇਹਨਾਂ ਨੇ ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂਆਂ ਨੇ ਫੈਸਲਾ ਕੀਤਾ ਹੈ ਵੀ ਇੱਕ ਸੌ ਇੱਕ ਬੰਦਿਆਂ ਦਾ ਜਥਾ ਜਿਹੜਾ ਡੇਲੀ ਜਾਇਆ ਕਰੇਗਾ, ਪੰਦਰਾਂ ਕਿਲੋਮੀਟਰ ਜਿਹੜਾ ਤੈਅ ਕਰੇਗਾ। ਤੇ ਉਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਸੁਣਦੇ ਆ ਕੀ ਕਹਿੰਦੇ ਨੇ। ਤੇ ਨਾਰੇ ਨਾਰੇ ਲੱਗ ਰਹੇ ਨੇ ਕਿਸਾਨਾਂ ਵੱਲੋਂ, ਕਿਸਾਨਾਂ ਵੱਲੋਂ ਨਾਰੇ ਜਿਹੜੇ ਲਗਾਏ ਜਾ ਰਹੇ ਨੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ ਵੀ ਇਧਰੋਂ ਕੋਈ ਅਥਰੂ ਗੈਸ ਦਾ ਗੋਲਾ ਵੀ ਸਿੱਟਿਆ ਜਾ ਸਕਦਾ ਏ, ਅਥਰੂ ਗੈਸ ਦਾ ਗੋਲਾ ਜਿਹੜਾ ਸਿੱਟਿਆ ਜਾ ਸਕਦਾ ਹੈ। ਗੱਲ ਬਾਪੂ ਜੀ ਕੀ ਗੱਲ ਹੋ ਗਈ ਜੀ, ਅੱਗੇ ਨਹੀਂ ਜਾਣ ਦੇ ਰਹੇ?
ਅਸੀਂ ਦਿੱਲੀ ਜਾਣਾ ਕਿ ਮੰਗਾਂ ਜਿਹੜੇ ਸਾਡੇ ਕੋਲ ਪੈਂਟ ਹੈਗਾ ਉਹ ਮਨਾਉਣ ਦੀ ਖਾਤਰ ਜਾਣਾ।
ਨਹੀਂ, ਕੋਈ ਰਸਤਾ ਛੱਡ ਨਹੀਂ ਪੈਦਲ ਫਿਰ ਤੁਸੀਂ ਕਿੱਦਾਂ ਜਾਓਗੇ ਜੀ?
ਇਹ ਸਾਨੂੰ
ਐਡਾ ਵੱਡਾ ਤਾਂ ਇਹਨਾਂ ਨੇ ਜਿਹੜਾ ਉਰੇ ਬੈਰੀਅਰ ਲਾਇਆ ਹੋਇਆ ਏ ਤੇ ਜਿਹੜੀਆਂ ਤਾਰਾਂ ਜਾਲੀਆਂ ਲਗਾਈਆਂ ਗਈਆਂ ਨੇ।
ਨਹੀਂ ਨਹੀਂ ਨਹੀਂ, ਪਰ ਸਾਨੂੰ ਇਹਨੇ ਪਹਿਲਾਂ ਕਿਹਾ ਨਾ ਵੀ ਤੁਸੀਂ ਖਾਲੀ ਹੱਥ ਆਓ, ਟਰੈਕਟਰਾਂ ਤੁਰ ਕੇ ਜਾ ਸਕਦੇ ਆ, ਪਰ ਪ੍ਰਸ਼ਾਸਨ ਝੂਠਾ ਸੀ, ਝੂਠੇ ਨਹੀਂ ਗੇ।
ਉਹੀ ਗੱਲ ਕਰਦੇ ਆ ਜੀ, ਜਦੋਂ ਪਹਿਲਾਂ ਕਹਿੰਦੇ ਸੀ ਵੀ ਟਰਾਲੇ ਨਾਲ ਆਓ ਤੁਸੀਂ, ਹੁਣ ਪੈਦਲ ਕਿਹਾ, ਹੁਣ ਪੈਦਲ ਵੀ ਨਹੀਂ ਜਾਣਦੇ ਰਹੇ।
ਇਹ ਸਰਾਸਰ ਧੱਕਾ ਕਿਸਾਨੀ ਨਾਲ, ਇਸ ਕਰਕੇ ਜੀ ਇੱਕ ਪਾਸੇ ਉਹਨਾਂ ਨੂੰ ਅੰਨਦਾਤਾ ਕਿਹਾ ਜਾ ਰਿਹਾ।
ਤੇ ਦੇਖੋ ਤੁਸੀਂ ਸਪਰੇਅ, ਮੈਂ ਕੈਮਰਾਮੈਨ ਨੂੰ ਕਹੂੰਗਾ ਸਪਰੇਅ ਜਿਹੜੀ ਸਪਰੇਅ ਸਪਰੇਅ ਦੇਖੋ, ਸਪਰੇਅ ਪਾਈ ਜਾ ਰਹੀ ਹੈ, ਜਿਹੜੀ ਸਪਰੇਅ ਪਾਈ ਜਾ ਰਹੀ ਹੈ ਕਿਸਾਨਾਂ ਦੇ ਉੱਤੇ ਜਿਹੜੇ ਅੱਗੇ ਵਧ ਰਹੇ ਨੇ। ਜਿਹੜੀ ਤੁਸੀਂ ਤਸਵੀਰਾਂ ਦਿਖਾਓ, ਸਪਰੇਅ ਜਿਹੜੀ ਸਪਰੇਅ ਬਾਪੂ ਜੀ, ਬਾਪੂ ਜੀ ਸਪਰੇਅ ਪਾਈ ਜਾ ਰਹੀ ਹੈ ਜੀ।
ਹਾਂ, ਅਸੀਂ ਤੇ ਹੱਥ ਵੀ ਨਹੀਂ ਪਾਇਆ, ਅਸੀਂ ਆਪਣੇ ਹੱਕ ਮੰਗਣ ਨਹੀਂ ਜਾਂਦੇ ਹਾਂ। ਸਾਨੂੰ ਕਹਿੰਦੇ ਦਿੱਲੀ ਵਾਲੇ ਤੇ ਇਹ ਵੀ ਦਿਖਾਓ ਆਪਦਾ ਤੇ ਆਧਾਰ ਕਾਰਡ ਦਿਖਾਓ, ਹੋਰ ਪ੍ਰੂਫ ਦਿਖਾਓ। ਅਸੀਂ ਦੱਸ ਆਪਦੇ ਆਪਦੇ ਪੰਜਾਬ 'ਚ ਹੀ ਦਿਖਾਉਣ ਲੱਗ ਜੀਏ ਪ੍ਰੂਫ ਤੇ।
ਬਾਈ ਜੀ, ਆ ਸਪਰੇਅ ਪਾਈ ਜਾ ਰਹੀ ਹੈ, ਕੀ ਕਹੋਗੇ ਜੀ?
ਆ ਸਪਰੇਅ ਪਾਈ ਜਾ ਰਹੀ ਆ,
ਕੋਈ ਸਪਰੇਅ ਪਾਈ ਜਾ ਰਹੀ ਹੈ ਜਰੇ
ਤੁਹਾਨੂੰ ਪਤਾ ਲੱਗੂਗਾ।
ਤੇ ਤੁਸੀਂ ਦੇਖ ਸਕਦੇ ਹੋ, ਜਿਹੜਾ ਕਰਨਾ ਇੱਥੇ ਮੁਸ਼ਕਿਲ ਹੋ, ਜਿਹੜੀ ਸਪਰੇਅ ਆ ਪੂਰੀ ਹਲਕ ਨੂੰ ਜਿਹੜੀ ਚੜ ਰਹੀ ਹੈ, ਖੜਨਾ ਇੱਥੇ ਮੁਸ਼ਕਲ ਹੋਇਆ ਵਾ। ਤੇ ਸਪਰੇਅ ਜਿਹੜੀ ਪਾਈ ਜਾ ਰਹੀ ਹੈ ਤੇ ਹਲਕੀ ਹਲਕੀ ਬੂੰਦਾਬਾਰੀ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ। ਜਿਹੜਾ ਅੱਥਰੂ ਗੈਸ ਦਾ ਗੋਲਾ ਸਿੱਟਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਅੱਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਜਾ ਰਹੇ ਨੇ, ਦੁਬਾਰੇ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ ਦੁਬਾਰਾ, ਜੋ ਬੜਾ ਅੱਖਾਂ ਲਈ ਨੁਕਸਾਨ ਕਰਦਾ ਹੈ। ਅੱਖਾਂ ਦੇ ਵਿੱਚੋਂ ਹੰਝੂ ਜਿਹੜੀ ਬੜਾ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਧੂੰਆਂ ਬੜਾ ਖਤਰਨਾਕ ਅੱਖਾਂ ਦੇ ਲਈ ਤੇ ਸਾਹ ਵੀ ਸਾਹ ਲੈਣ ਦੇ ਵਿੱਚ ਦਿੱਕ- ਦਿੱਕਤ ਆ ਰਹੀ ਹੈ ਤੇ ਜਿਹੜਾ ਬੜਾ ਧੂੰਆਂ ਖਤਰਨਾਕ ਹੈ ਅੱਥਰੂ ਗੈਸ ਦਾ, ਤੇ ਜਿਹੜਾ ਦੁਬਾਰੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਅੱਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਦੁਬਾਰੇ, ਤੁਸੀਂ ਦੇਖ ਸਕਦੇ ਹੋ ਇਸ ਨੂੰ ਜਿਹੜਾ ਧੂੰਆਂ ਇਸ ਸਾਈਡ ਨੂੰ ਆ ਰਿਹਾ, ਕਿਉਂਕਿ ਪਿਛਲੀ ਵਾਰ ਜਦੋਂ ਛੇ ਤਰੀਕ ਨੂੰ ਗਏ ਸੀਗੇ, ਪਹਿਲਾ ਜਥਾ ਗਿਆ ਸੀ, ਪਹਿਲਾਂ ਧੂੰਆਂ ਦੂਜੀ ਸਾਈਡ ਸੀਗਾ ਤੇ ਹੁਣ ਧੂੰਆਂ ਪੰਜਾਬ ਵਾਲੀ ਸਾਈਡ ਨੂੰ ਆ ਰਿਹਾ। ਅੱਥਰੂ ਗੈਸ ਦਾ ਧੂੰਆਂ ਬੜਾ ਖਤਰਨਾਕ ਹੈ, ਬਹੁਤ ਖਤਰਨਾਕ ਧੂੰਆਂ ਜੋ ਅੱਖਾਂ ਨੂੰ ਬੜਾ ਨੁਕਸਾਨ ਪਹੁੰਚਾ ਰਿਹਾ। ਅੱਖਾਂ ਵਿੱਚੋਂ ਤੁਸੀਂ ਹੰਝੂ ਦੇਖ ਸਕਦੇ ਹੋ। ਤੁਸੀਂ ਮੇਰੇ ਮੈਂ ਕੈਮਰਾਮੈਨ ਨੂੰ ਕਹੂੰਗਾ ਜੀ, ਅੱਖਾਂ ਵਿੱਚੋਂ ਤੁਸੀਂ ਹੰਝੂ ਦੇਖ ਸਕਦੇ ਹੋ। ਜਿਹੜਾ ਅੱਥਰੂ ਗੈਸ ਦਾ ਗੋਲਾ ਹੈ, ਇਹ ਬੁਰਾ ਹਾਲ ਕਰਦਾ ਪੂਰਾ, ਅੱਖਾਂ ਵਿੱਚੋਂ ਜਿਹੜਾ ਪਾਣੀ ਕਰ ਦਿੱਤਾ ਤੇ ਜਿਹੜੀ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ। ਤੁਸੀਂ ਕਿਸਾਨ ਦੇਖੋ ਜਿਹੜੇ ਅੱਗੇ ਖੜੇ ਨੇ, ਕਿਵੇਂ ਦਿੱਕਤ ਦਾ ਸਾਹਮਣਾ ਕਰ ਰਹੇ ਨੇ। ਅੱਥਰੂ ਗੈਸ ਨੂੰ ਪੂਰਾ ਤੇ ਪ੍ਰਬੰਧ ਵੀ ਕੀਤਾ ਗਿਆ ਹੈ, ਗਿੱਲੀਆਂ ਬੋਰੀਆਂ ਜਿਹੜੀਆਂ ਲਿਜਾਈਆਂ ਗਈਆਂ ਨੇ, ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਥਰੂ ਗੈਸ ਦੇ ਗੋਲੇ ਨੂੰ। ਤੁਸੀਂ ਮਾਹੌਲ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ, ਜਾਂ ਦੇਖ ਸਕਦੇ ਹੋ ਜਿਹੜਾ ਅੱਥਰੂ ਗੈਸ ਦੇ ਗੋਲੇ ਉੱਤੋਂ ਸੁੱਟੇ ਜਾ ਰਹੇ ਨੇ। ਬੜੇ ਬਾਬਾ ਜੀ ਦੇ ਅੱਥਰੂ ਗੈਸ ਦਾ ਗੋਲਾ ਜਿਹੜਾ ਲੱਗਿਆ ਹੈ। ਬਾਪੂ ਜੀ, ਅੱਥਰੂ ਗੈਸ ਦਾ ਗੋਲਾ ਜਿਹੜਾ ਵੱਜਿਆ ਬਾਪੂ ਜੀ ਦੇ, ਗੋਲੇ ਸਿੱਟੇ ਜਾ ਰਹੇ ਨੇ ਉਧਰੋਂ ਹਰਿਆਣਾ ਵਾਲੇ ਪਾਸਿਓਂ ਪ੍ਰਸ਼ਾਸਨ ਵੱਲੋਂ, ਜਿਹੜੇ ਜਵਾਨਾਂ ਵੱਲੋਂ ਗੋਲੇ ਸਿੱਟੇ ਜਾ ਰਹੇ ਨੇ ਤੇ ਜਿਹੜੀਆਂ ਐਂਬੂਲੈਂਸਾਂ ਵੀ ਤਿਆਰ ਖੜੀਆਂ ਨੇ ਤੇ ਐਂਬੂਲੈਂਸ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਟਕਰਾਓ ਦੀ ਜਿਹੜੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇਹ ਕਿਸਾਨਾਂ ਨੂੰ ਆਸਾਨੀ ਨਾਲ ਨਹੀਂ ਲੰਘਣ ਦਿੱਤਾ ਜਾ ਰਿਹਾ, ਰੋਕਿਆ ਜਾ ਰਿਹਾ ਸ਼ੰਭੂ ਬਾਰਡਰ ਤੇ। ਜਦੋਂ ਕਹਿੰਦੇ ਸੀ ਪੈਦਲ ਪੈਦਲ ਤੁਸੀਂ ਜਾ ਸਕਦੇ ਹੋ, ਸਰਕਾਰ ਆਪਣੀ ਜਿਹੜੀ ਗੱਲ ਤੋਂ ਮੁੱਕਰੀ ਹੈ, ਆਪਣੀ ਜ਼ੁਬਾਨ ਤੋਂ ਮੁੱਕਰੀ ਹੈ।
ਜਿਹੜਾ ਦੁਬਾਰਾ ਫਿਰ ਜਿਹੜਾ ਅਥਰੂ ਗੈਸ ਦਾ ਗੋਲਾ ਸੁੱਟਿਆ ਗਿਆ, ਤੁਸੀਂ ਦੇਖ ਸਕਦੇ ਹੋ ਕਿਸਾਨ ਥੋੜਾ ਜਿਹਾ ਅੱਗੇ ਵੱਧਦੇ ਨੇ ਤਾਂ ਉਹਨਾਂ ਵੱਲੋਂ ਅਥਰੂ ਗੈਸ ਦਾ ਗੋਲਾ ਸੁੱਟਿਆ ਜਾ ਰਿਹਾ ਹੈ। ਜਿਹੜਾ ਧੂਆਂ ਧੂਏ ਦੀ ਹਵਾ ਪੰਜਾਬ ਵਾਲੀ ਸਾਈਡ ਨੂੰ ਦਿਖ ਰਹੀ ਹੈ ਤੇ ਉੱਥੇ ਜੰਮ ਕੇ ਨਾਅਰੇਬਾਜ਼ੀ ਵੀ ਹੋ ਰਹੀ ਹੈ ਇੱਕ ਪਾਸਿਓਂ, ਤੇ ਦੂਜੇ ਪਾਸਿਓਂ ਵੀ ਗੁੱਸਾ ਦਿਖ ਰਿਹਾ ਤੇ ਇੱਧਰ ਜਵਾਨਾਂ ਵਾਲੇ ਪਾਸਿਓਂ ਵੀ ਗੁੱਸਾ ਦਿਖ ਰਿਹਾ ਤੇ ਫਾਇਰ ਵੀ ਕੀਤਾ ਜਾ ਰਿਹਾ ਤੇ ਦੁਬਾਰੇ ਜਿਹੜੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਅਥਰੂ ਗੈਸ ਗੋਲਾ ਦਾਗਣ ਦੇ ਲਈ। ਤੁਸੀਂ ਦੇਖ ਸਕਦੇ ਹੋ ਦੁਬਾਰੇ ਜਿਹੜਾ ਮਾਹੌਲ ਤਣਾਅਪੂਰਨ ਹੋਇਆ ਹੈ ਸ਼ੰਭੂ ਬਾਰਡਰ ਤੇ। ਅਥਰੂ ਗੈਸ ਦਾ ਗੋਲਾ ਜਿਹੜਾ ਸਿੱਟਿਆ ਜਾ ਰਿਹਾ, ਜੋ ਕਿ ਅੱਜ ਹਵਾ ਵੀ ਪੰਜਾਬ ਵਾਲੀ ਸਾਈਡ ਚੱਲ ਰਹੀ ਹੈ, ਕਿਉਂਕਿ ਅੱਖਾਂ ਨੂੰ ਬੜਾ ਖਤਰਨਾਕ, ਅੱਖਾਂ ਲਈ ਪੂਰਾ ਖਤਰਨਾਕ ਹੈ। ਬਾਪੂ ਜੀ, ਦੂਜੀ ਵਾਰੀ ਜਿਹੜਾ ਜਥਾ ਜਾ ਰਿਹਾ ਇੱਕ ਸੌ ਇੱਕ ਬੰਦਿਆਂ ਦਾ, ਦੁਬਾਰੇ ਫੇਰ ਨਹੀਂ ਜਾਣ ਦਿੱਤਾ ਜਾ ਰਿਹਾ, ਕੀ ਅੱਗੇ ਕੀ ਕਿਉਂ ਰੋਕ ਰਹੇ ਨੇ?
ਇਹ ਮਾੜੀਆਂ ਨੀਤੀਆਂ ਮੋਦੀ ਸਰਕਾਰ ਦੀਆਂ, ਜਿਹੜਾ ਸਾਨੂੰ ਜਾਣ ਨਹੀਂ ਦੇ ਰਿਹਾ ਅੱਗੇ, ਸਮਝ ਗਏ। ਸਪਰੇਅ ਗੇ ਮਾਰ ਰਹੇ ਆ ਮੂਹਰੇ ਤੇ, ਗੰਦੀ ਜ਼ਹਿਰੀਲੀ ਸਪਰੇਅ ਮਾਰ ਰਹੇ ਆ ਸਾਡੇ ਮ- ਨੱਕ ਦੇ ਉੱਤੇ, ਅੱਖਾਂ ਦੇ ਉੱਪਰ, ਇਹ ਬੁਰਾ ਹਾਲ ਕਰਤਾ ਸਪਰੇਅ ਮਾਰ ਮਾਰ ਕੇ ਇਹਨਾਂ ਨੇ।
ਉਹ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਤੁਸੀਂ ਪਿੱਛੇ ਜਾਓ, ਤੁਸੀਂ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਜਾਣ ਲਈ, ਜਾਂ ਤੁਹਾਨੂੰ ਨਾਂ ਲੈ ਕੇ ਦਿਓ।
ਪਰਮਿਸ਼ਨ ਦੀ ਤਾਂ ਲੋੜ ਹੀ ਨਹੀਂ ਕਿ ਅਸੀਂ ਕਿਹੜਾ ਕੋਈ ਉੱਥੇ ਪਾਕਿਸਤਾਨ ਜਾ ਰਹੇ ਹਾਂ ਪਰਮਿਸ਼ਨ ਲੈਣ ਵਾਸਤੇ, ਦਿੱਲੀੋਂ ਜਾ ਰਹੇ ਹਾਂ ਜੀ ਅਸੀਂ, ਪਰਮਿਸ਼ਨ ਦੀ ਸਾਨੂੰ ਕੀ ਲੋੜ ਹੈ ਇੱਥੇ?
ਨਹੀਂ, ਤੁਸੀਂ ਸ਼ਾਂਤਮਈ ਜਾ ਰਹੇ ਹੋ ਜੀ। ਦੁਬਾਰੇ ਦੁਬਾਰੇ ਫੇਰ ਇਹ ਗੋਲੇ ਸਿੱਟ ਰਹੇ ਨੇ ਤੇ ਅਥਰੂ ਕਹਿੰਦੇ ਗੋਲੇ ਵੀ ਸਿੱਟ ਰਹੇ ਨੇ, ਤੁਸੀਂ ਕਹਿੰਦੇ ਸਪਰੇਅ ਵੀ ਮਾਰ ਰਹੇ ਨੇ।
ਸਪਰੇਅ ਮਾਰ ਰਹੇ ਆ ਤੇ ਉੱਥੋਂ ਬਾਹਰੋਂ ਬਾਹਰ ਕਦੀ ਕੁਛ ਪਾ ਕੇ ਦਿੰਦੇ ਆ, ਉਸ ਵੇਲੇ ਪਾਣੀ ਪੀ ਲਓ, ਇਹ ਪੀ ਲਓ, ਉਹਦੇ 'ਚ ਵੀ ਜ਼ਹਿਰ ਪਾ ਕੇ ਦੇ ਰਹੇ ਆ ਅੰਦਰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਉਹਨਾਂ ਲੰਗਰ ਵੀ ਵਰਤਾ ਰਹੇ ਹੋ, ਤੁਸੀਂ ਲੰਗਰ ਵੀ ਵਰਤਾ ਰਹੇ ਹੋ, ਜਵਾਨਾਂ ਨੂੰ ਦੇ ਰਹੇ ਹੋ ਲੰਗਰ ਆਪਣੇ ਵੱਲੋਂ, ਕਿਸਾਨੀ ਅੰਦੋਲਨ ਵੱਲੋਂ ਤਾਂ ਪਾਣੀ ਦੀ ਬੋਤਲਾਂ ਵੀ ਦੇ ਰਹੇ ਹੋ, ਉਹ ਫੇਰ ਵੀ ਤੁਹਾਡੇ ਨਾਲ ਧੱਕਾ ਕਰ ਰਹੇ ਨੇ।
ਇਹਨਾਂ ਨੇ ਫੇਰ ਵੀ ਧੱਕਾ ਕਰ ਰਹੇ ਆ ਸਾਡੇ ਨਾਲ। ਹਾਂਜੀ।
ਫਿਰ ਕੀ ਹੱਲ ਨਿਕਲੂਗਾ ਅੱਗੇ ਜਾਣ ਦਾ, ਕਿਵੇਂ ਤਰੀਕਾ, ਕੋਈ ਕੀ ਤਰੀਕਾ ਨਿਕਲੂ?
ਸਲਾਹ ਕਰਾਂਗੇ, ਸਾਡੇ ਪ੍ਰਸ਼ਾਸਨ ਨਾਲ, ਵੱਡੇ ਆਗੂਆਂ ਨਾਲ ਸਲਾਹ ਕਰਾਂਗੇ, ਉਸ ਤੋਂ ਬਾਅਦ ਜੋ ਉਹ ਕਹਿਣਗੇ ਉਸ ਹਿਸਾਬ ਨਾਲ ਚੱਲਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਦੁਬਾਰਾ ਜਿਹੜੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤੇ ਸਪਰੇਅ ਜਿਹੜੀ ਅੱਖਾਂ ਦੇ ਵਿੱਚ ਪਾਈ ਜਾ ਰਹੀ ਹੈ, ਜੋ ਅੱਗੇ ਵਧ ਰਹੇ ਨੇ ਕਿਸਾਨ, ਤੇ ਦੁਬਾਰੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਤੁਸੀਂ ਪਿੱਛੇ ਹਟ ਜਾਓ, ਕਾਨੂੰਨ ਦੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਦੀ ਜਿਹੜੀ ਕੋਸ਼ਿਸ਼ ਨਾ ਕਰੋ। ਤੇ ਇੱਥੇ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਦਾਗੇ ਗਏ ਨੇ ਤੇ ਸਪਰੇਅ ਜਿਹੜੀ ਉਹਨਾਂ ਦੇ ਅੱਖਾਂ ਵਿੱਚ ਪਾਈ ਜਾ ਰਹੀ ਹੈ। ਬਾਰ-ਬਾਰ ਜਿਹੜੀ ਅਨਾਉਂਸਮੈਂਟਾਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਤੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵਾਰ-ਵਾਰ ਵੀ ਤੁਸੀਂ ਪਿੱਛੇ ਹਟ ਜਾਓ। ਜਵਾਨਾਂ ਵੱਲੋਂ ਇੱਕ ਪਾਸੇ ਜਵਾਨ ਨੇ ਤੇ ਦੂਜੇ ਪਾਸੇ ਕਿਸਾਨ ਨੇ, ਦੋਨਾਂ ਵਿੱਚ ਜਿਹੜਾ ਆਪਸੀ ਜਿਹੜਾ ਟਕਰਾਓ ਇਹ ਦੂਜੀ ਵਾਰੀ ਹੋ ਰਿਹਾ, ਕਿਉਂਕਿ ਪਹਿਲੀ ਜਿਹੜਾ ਪਹਿਲਾ ਜਥਾ ਗਿਆ ਸੀ ਛੇ ਤਰੀਕ ਨੂੰ ਗਿਆ ਸੀ, ਛੇ ਦਸੰਬਰ ਨੂੰ ਜਿਹੜਾ ਪਹਿਲਾ ਜਥੇ ਦੀ ਕਾਲ ਦਿੱਤੀ ਸੀ ਤੇ ਅੱਜ ਅੱਠ ਦਸੰਬਰ ਹੈ। ਇੱਕ ਦਿਨ ਦਾ ਟਾਈਮ ਵੀ ਦਿੱਤਾ ਸੀ ਸਰਕਾਰ ਨੂੰ ਵੀ ਕੋਈ ਗੱਲਬਾਤ ਅੱਗੇ ਤੁਰੂਗੀ, ਪਰ ਗੱਲਬਾਤ ਜਿਹੜੀ ਅੱਗੇ ਨਹੀਂ ਤੁਰੀ। ਤੇ ਅੱਠ ਨੂੰ ਦੁਬਾਰੇ ਇਹਨਾਂ ਨੇ ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂਆਂ ਨੇ ਫੈਸਲਾ ਕੀਤਾ ਹੈ ਵੀ ਇੱਕ ਸੌ ਇੱਕ ਬੰਦਿਆਂ ਦਾ ਜਥਾ ਜਿਹੜਾ ਡੇਲੀ ਜਾਇਆ ਕਰੇਗਾ, ਪੰਦਰਾਂ ਕਿਲੋਮੀਟਰ ਜਿਹੜਾ ਤੈਅ ਕਰੇਗਾ। ਤੇ ਉਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਸੁਣਦੇ ਆ ਕੀ ਕਹਿੰਦੇ ਨੇ।
ਤੇ ਨਾਰੇ ਨਾਰੇ ਲੱਗ ਰਹੇ ਨੇ ਕਿਸਾਨਾਂ ਵੱਲੋਂ, ਕਿਸਾਨਾਂ ਵੱਲੋਂ ਨਾਰੇ ਜਿਹੜੇ ਲਗਾਏ ਜਾ ਰਹੇ ਨੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ ਵੀ ਇਧਰੋਂ ਕੋਈ ਅਥਰੂ ਗੈਸ ਦਾ ਗੋਲਾ ਵੀ ਸਿੱਟਿਆ ਜਾ ਸਕਦਾ ਏ, ਅਥਰੂ ਗੈਸ ਦਾ ਗੋਲਾ ਜਿਹੜਾ ਸਿੱਟਿਆ ਜਾ ਸਕਦਾ ਹੈ। ਗੱਲ ਬਾਪੂ ਜੀ ਕੀ ਗੱਲ ਹੋ ਗਈ ਜੀ, ਅੱਗੇ ਨਹੀਂ ਜਾਣ ਦੇ ਰਹੇ?
ਅਸੀਂ ਦਿੱਲੀ ਜਾਣਾ ਕਿ ਮੰਗਾਂ ਜਿਹੜੇ ਸਾਡੇ ਕੋਲ ਪੈਂਟ ਗਿਆ ਉਹ ਮਨਾਉਣ ਦੀ ਖਾਤਰ ਜਾਣਾ ਹੈ।
ਨਹੀਂ ਕੋਈ ਰਸਤਾ ਛੱਡ ਨਹੀਂ ਪੈਦਲ ਫਿਰ ਤੁਸੀਂ ਕਿੱਦਾਂ ਜਾਓਗੇ ਜੀ?
ਇਹ ਸਾਨੂੰ
ਐਡਾ ਵੱਡਾ ਤਾਂ ਇਹਨਾਂ ਨੇ ਜਿਹੜਾ ਉਰੇ ਬੈਰੀਅਰ ਲਾਇਆ ਹੋਇਆ ਏ ਤੇ ਜਿਹੜੀਆਂ ਤਾਰਾਂ ਜਾਲੀਆਂ ਲਗਾਈਆਂ ਗਈਆਂ ਨੇ।
ਨਹੀਂ ਨਹੀਂ ਹਾਂ ਨਹੀਂ, ਪਰ ਸਾਨੂੰ ਇਹਨਾਂ ਨੇ ਪਹਿਲਾਂ ਕਿਹਾ ਨਾ ਵੀ ਤੁਸੀਂ ਖਾਲੀ ਹੱਥ ਆਓ, ਟਰੈਕਟਰਾਂ ਤੁਰ ਕੇ ਜਾ ਸਕਦੇ ਆ, ਪਰ ਪ੍ਰਸ਼ਾਸਨ ਝੂਠਾ ਸੀ, ਝੂਠੇ ਨਹੀਂ ਗੇ।
ਉਹੀ ਗੱਲ ਕਰਦੇ ਆ ਜੀ, ਜਦੋਂ ਪਹਿਲਾਂ ਕਹਿੰਦੇ ਸੀ ਵੀ ਟਰਾਲੇ ਨਾਲ ਆਓ ਤੁਸੀਂ, ਹੁਣ ਪੈਦਲ ਕਿਹਾ, ਹੁਣ ਪੈਦਲ ਵੀ ਨਹੀਂ ਜਾਣਦੇ ਰਹੇ।
ਇਹ ਸਰਾਸਰ ਧੱਕਾ ਕਿਸਾਨੀ ਨਾਲ, ਇਸ ਕਰਕੇ ਜੀ ਇੱਕ ਪਾਸੇ ਉਹਨਾਂ ਨੂੰ ਅੰਨਦਾਤਾ ਕਿਹਾ ਜਾ ਰਿਹਾ।
ਤੇ ਦੇਖੋ ਤੁਸੀਂ ਸਪਰੇਅ, ਮੈਂ ਕੈਮਰਾਮੈਨ ਨੂੰ ਕਹੂੰਗਾ ਸਪਰੇਅ ਜਿਹੜੀ ਸਪਰੇਅ ਸਪਰੇਅ ਦੇਖੋ, ਸਪਰੇਅ ਪਾਈ ਜਾ ਰਹੀ ਹੈ, ਜਿਹੜੀ ਸਪਰੇਅ ਪਾਈ ਜਾ ਰਹੀ ਹੈ ਕਿਸਾਨਾਂ ਦੇ ਉੱਤੇ ਜਿਹੜੇ ਅੱਗੇ ਵਧ ਰਹੇ ਨੇ। ਜਿਹੜੀ ਤੁਸੀਂ ਤਸਵੀਰਾਂ ਦਿਖਾਓ, ਸਪਰੇਅ ਜਿਹੜੀ ਸਪਰੇਅ ਬਾਪੂ ਜੀ, ਬਾਪੂ ਜੀ ਸਪਰੇਅ ਪਾਈ ਜਾ ਰਹੀ ਹੈ ਜੀ।
ਹਾਂ, ਅਸੀਂ ਤੇ ਹੱਥ ਵੀ ਨਹੀਂ ਪਾਇਆ, ਅਸੀਂ ਆਪਣੇ ਹੱਕ ਮੰਗਣ ਨਹੀਂ ਜਾਂਦੇ ਹਾਂ। ਸਾਨੂੰ ਕਹਿੰਦੇ ਦਿੱਲੀ ਵਾਲੇ ਤੇ ਇਹ ਵੀ ਦਿਖਾਓ ਆਪਦਾ ਤੇ ਆਧਾਰ ਕਾਰਡ ਦਿਖਾਓ, ਹੋਰ ਪ੍ਰੂਫ ਦਿਖਾਓ। ਅਸੀਂ ਦੱਸ ਆਪਦੇ ਆਪਦੇ ਪੰਜਾਬ 'ਚ ਹੀ ਦਿਖਾਉਣ ਲੱਗ ਜੀਏ ਪ੍ਰੂਫ। ਤੇ
ਬਾਈ ਜੀ ਆ ਸਪਰੇਅ ਪਾਈ ਜਾ ਰਹੀ ਹੈ, ਕੀ ਕਹੋਗੇ ਜੀ?
ਆ ਸਪਰੇਅ ਪਾਈ ਜਾ ਰਹੀ ਆ,
ਕੋਈ ਸਪਰੇਅ ਪਾਈ ਜਾ ਰਹੀ ਹੈ ਜਿਹੜੇ
ਤੁਹਾਨੂੰ ਪਤਾ ਲੱਗੂਗਾ।
ਤੁਸੀਂ ਦੇਖ ਰਹੇ ਹੋ ਜਿਹੜਾ ਕਰਨਾ ਇੱਥੇ ਮੁਸ਼ਕਿਲ ਹੋ, ਜਿਹੜੀ ਸਪਰੇਅ ਆ ਪੂਰੀ ਹਲਕ ਨੂੰ ਜਿਹੜੀ ਚੜ ਰਹੀ ਹੈ, ਖੜਨਾ ਇੱਥੇ ਮੁਸ਼ਕਲ ਹੋਇਆ ਵਾ। ਤੇ ਸਪਰੇਅ ਜਿਹੜੀ ਪਾਈ ਜਾ ਰਹੀ ਹੈ ਤੇ ਹਲਕੀ ਹਲਕੀ ਬੂੰਦਾਬਾਰੀ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ। ਜਿਹੜਾ ਅਥਰੂ ਗੈਸ ਦਾ ਗੋਲਾ ਸਿੱਟਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਜਿਹੜੇ ਸੁੱਟੇ ਜਾ ਰਹੇ ਨੇ, ਦੁਬਾਰੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ ਦੁਬਾਰਾ, ਜੋ ਬੜਾ ਅੱਖਾਂ ਲਈ ਨੁਕਸਾਨ ਕਰਦਾ ਹੈ। ਅੱਖਾਂ ਦੇ ਵਿੱਚੋਂ ਹੰਝੂ ਜਿਹੜੀ ਬੜਾ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਧੂੰਆਂ ਬੜਾ ਖਤਰਨਾਕ ਅੱਖਾਂ ਦੇ ਲਈ ਤੇ ਸਾਹ ਵੀ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ ਤੇ ਜਿਹੜਾ ਬੜਾ ਧੂੰਆਂ ਖਤਰਨਾਕ ਹੈ ਅਥਰੂ ਗੈਸ ਦਾ, ਤੇ ਜਿਹੜਾ ਦੁਬਾਰੇ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ। ਅਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਦੁਬਾਰੇ, ਤੁਸੀਂ ਦੇਖ ਸਕਦੇ ਹੋ ਇਸ ਨੂੰ ਜਿਹੜਾ ਧੂੰਆਂ ਇਸ ਸਾਈਡ ਨੂੰ ਆ ਰਿਹਾ, ਕਿਉਂਕਿ ਪਿਛਲੀ ਵਾਰ ਜਦੋਂ ਛੇ ਤਰੀਕ ਨੂੰ ਗਏ ਸੀਗੇ, ਪਹਿਲਾ ਜਥਾ ਗਿਆ ਸੀ, ਪਹਿਲਾ ਧੂੰਆਂ ਦੂਜੀ ਸਾਈਡ ਸੀਗਾ ਤੇ ਹੁਣ ਧੂੰਆਂ ਪੰਜਾਬ ਵਾਲੀ ਸਾਈਡ ਨੂੰ ਆ ਰਿਹਾ। ਅਥਰੂ ਗੈਸ ਦਾ ਧੂੰਆਂ ਬੜਾ ਖਤਰਨਾਕ ਹੈ, ਬਹੁਤ ਖਤਰਨਾਕ ਧੂੰਆਂ ਜੋ ਅੱਖਾਂ ਨੂੰ ਬੜਾ ਨੁਕਸਾਨ ਪਹੁੰਚਾ ਰਿਹਾ। ਅੱਖਾਂ ਵਿੱਚੋਂ ਤੁਸੀਂ ਹੰਝੂ ਦੇਖ ਸਕਦੇ ਹੋ। ਤੁਸੀਂ ਮੇਰੇ ਮੈਂ ਕੈਮਰਾਮੈਨ ਨੂੰ ਕਹੂੰਗਾ ਜੀ, ਅੱਖਾਂ ਵਿੱਚ ਤੁਸੀਂ ਹੰਝੂ ਦੇਖ ਸਕਦੇ ਹੋ, ਜਿਹੜਾ ਅਥਰੂ ਗੈਸ ਦਾ ਗੋਲਾ ਹੈ, ਇਹ ਬੁਰਾ ਹਾਲ ਕਰਦਾ ਪੂਰਾ, ਅੱਖਾਂ ਵਿੱਚੋਂ ਜਿਹੜਾ ਪਾਣੀ ਕਰ ਦਿੱਤਾ ਤੇ ਜਿਹੜੀ ਸਾਹ ਲੈਣ ਵਿੱਚ ਦਿੱਕਤ ਆ ਰਹੀ ਹੈ। ਤੁਸੀਂ ਕਿਸਾਨ ਦੇਖੋ ਜਿਹੜੇ ਅੱਗੇ ਖੜੇ ਨੇ, ਕਿਵੇਂ ਦਿੱਕਤ ਦਾ ਸਾਹਮਣਾ ਕਰ ਰਹੇ ਨੇ। ਅਥਰੂ ਗੈਸ ਨੂੰ ਪੂਰਾ ਤੇ ਪ੍ਰਬੰਧ ਵੀ ਕੀਤਾ ਗਿਆ ਹੈ, ਗਿੱਲੀਆਂ ਬੋਰੀਆਂ ਜਿਹੜੀਆਂ ਲਿਜਾਈਆਂ ਗਈਆਂ ਨੇ, ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਥਰੂ ਗੈਸ ਦੇ ਗੋਲੇ ਨੂੰ। ਤੁਸੀਂ ਮਾਹੌਲ ਦੇਖ ਸਕਦੇ ਹੋ ਸ਼ੰਭੂ ਬਾਰਡਰ ਤੋਂ, ਜਾਂ ਦੇਖ ਸਕਦੇ ਹੋ ਜਿਹੜਾ ਅਥਰੂ ਗੈਸ ਦੇ ਗੋਲੇ ਉੱਤੋਂ ਸੁੱਟੇ ਜਾ ਰਹੇ ਨੇ। ਬੜੇ ਬਾਬਾ ਜੀ ਦੇ ਅਥਰੂ ਗੈਸ ਦਾ ਗੋਲਾ ਜਿਹੜਾ ਲੱਗਿਆ ਹੈ। ਬਾਪੂ ਜੀ, ਅਥਰੂ ਗੈਸ ਦਾ ਗੋਲਾ ਜਿਹੜਾ ਵੱਜਿਆ ਬਾਪੂ ਜੀ ਦੇ, ਗੋਲੇ ਸਿੱਟੇ ਜਾ ਰਹੇ ਨੇ ਉਧਰੋਂ ਹਰਿਆਣਾ ਵਾਲੇ ਪਾਸਿਓਂ ਪ੍ਰਸ਼ਾਸਨ ਵੱਲੋਂ, ਜਿਹੜੇ ਜਵਾਨਾਂ ਵੱਲੋਂ ਗੋਲੇ ਸਿੱਟੇ ਜਾ ਰਹੇ ਨੇ ਤੇ ਜਿਹੜੀਆਂ ਐਂਬੂਲੈਂਸਾਂ ਵੀ ਤਿਆਰ ਖੜੀਆਂ ਨੇ।